ਕੀ ਨਾ ਹੀ ਤਾ ਮੇਰਾ ਨਾਮ ਜਲਦੀਪ ਸਿੰਘ ਹੈ ਜਗਦੀਸ਼ ਸਿੰਘ ਤੁਹਾਡਾ ਮੋਬਾਈਲ ਖੋਗੇ ਲਾਗੇ ਕਿਸ ਤਰ੍ਹਾਂ ਵਾਰਦਾ ਤੁਸੀਂ ਮੈਂ ਪਿੰਡੋਂ ਆਉਂਦਾ ਫਿਰ ਕਰ ਕੰਮ ਤੇ ਮੇਰਾ ਸਾਈਕਲ ਪਿੰਚਰ ਹੋ ਗਿਆ ਥਾਣੇ ਦੇ ਨਾਲ ਹੀ ਸਾਹਮਣੇ ਤੇ ਮੈਂ ਚੱਲ ਜਾਣੇ ਖਲੋਤੇ ਜੀ ਉਹਨਾਂ ਨੇ ਮੈਂ ਮਾਰ ਮੈਂ ਧੱਕਾ ਲਾਇਆ ਉਹ ਤਾਂ ਘਰ ਆਇਆ ਤੇ ਫੋਨ ਲਖੋਗੇ ਗਾਂ ਗਏ ਹਾਂ ਤੁਸੀਂ ਹਾਂਜੀ ਕਿਹਾ ਹਾਂਜੀ ਇਹ ਦੋਨਾਂ ਤੁਹਾਡੇ ਲੱਗਦਾ ਸ਼ੁਰੂ ਤੋਂ ਹੀ ਇਸ ਤਰ੍ਹਾਂ ਸੀ ਹਾਂ ਬਚਪਨ ਤੋਂ ਹੀ ਤੇ ਕਿਨੇ ਜਣੇ ਸੀਗੇ ਉਹ ਚਾਰ ਜਣੇ ਸੀ ਚਾਰ ਦੇ ਬੰਦੇ ਹਾਂਜੀ ਹਾਂਜੀ ਕਿਥੋਂ ਦੇ ਆਫਾ ਦੇ ਕਰਦੇ ਹੀ ਕਿਨੇ ਜਣੇ ਚਾਰ ਜਣੇ ਚੋਣ ਪਛਾਣਦੇ ਹਾਂਜੀ ਤੁਹਾਡੇ ਸਾਹਮਣੇ ਆਇਆ ਤੁਸਾਲੋ ਹਾਂਜੀ ਹਾਂਜੀ ਚੋਰ ਫਰੇ ਜਾਨ ਤੇ ਪਤਾ ਵੀ ਲੱਗ ਜੇ ਕਿ ਗਾਣਾ ਚੋਰੀਆ ਕਰਨ ਉਹਨੇ ਸਜ਼ਾ ਦਿੱਤੀ ਜਾਵੇ ਮੇਰਾ ਫੋਨ ਵਾਪਸ ਪਾਇਆ ਜਾਵੇ ਇਹ ਮੇਰਾ ਬੇਟਾ ਹੈਗਾ ਜੀ ਆ ਵੀ ਗੱਲ ਬਾਤ ਮਤਲਬ ਇਹ ਦੇਖੋ ਯਾਰ ਆਇਆ ਹੈ ਤੇ ਸਾਈਕਲੇ ਦਾ ਪੈਂਚਰ ਹੋ ਗਿਆ ਫੋਨ ਖੋ ਗਿਆ ਕੋ ਲੈ ਕੇ ਆ ਇਹਦੇ ਦੋਵੇਂ ਪੈਰ ਵੀ ਹੰਨੀਆਂ ਦੇ ਤੇ ਸੱਜੇ ਹੱਥ ਦੀਆਂ ਮਤਲਬ ਉਂਗਲਾਂ ਬਿਲਕੁਲ ਹੰਨੀਆਂ ਦੀਆਂ ਆਗੀਆਂ ਤੇ ਖੱਬੇ ਦੀਆਂ ਮਤਲਬ ਇਹਦੀਆਂ ਦੋ ਹੀ ਹੋਊਗਾ ਹਗੀਆਂ ਦਾ ਤੇ ਸਾਨੂੰ ਉਹ ਮੰਗੇ ਹੈਗੇ ਉਹਦੇ ਚੋਰ ਖੜੇ ਜਾਣ ਛੇਤੀ ਛੇਤੀ ਤੇ ਇਹਦਾ ਚਾਰੇ ਦਾ ਫੋਨ ਮਤਲਬ ਦਿੱਤਾ ਜਾਵੇ ਸਾਨੂੰ ਉਹ ਕਿਸ਼ਤਾਂ ਤੇ ਫੋਨ ਲਿਆ ਹਜ਼ਾਰੇ ਬੇਟੇ ਨੇ ਕਿਹੜਾ ਚਿਰ ਹੋਇਆ ਮੈਨੂੰ ਹੋਏ ਚਾਰ ਪੰਜ ਮਹੀਨੇ ਹੋਏ ਲੈ ਇਹਨੂੰ ਜੀ ਕਿੰਨੇ ਕਿਸ਼ਤਾਂ ਕਿੰਨੀਆਂ ਹਜੇ ਇਹ ਉਦਨੀਆਂ ਦੋ ਰਹਿੰਦੀਆਂ ਇਹ ਕਿਸ਼ਤਾਂ ਦੀਆਂ ਅਨੰਦ ਇਹ ਮੰਗੇ ਫੜੇ ਜਾਣ ਤੇ ਨਾਲੇ ਉਹਨਾਂ ਸਜ਼ਾ ਹੋਵੇ ਉਹਨਾਂ ਨਾਲ ਤੇ ਨਾਲੇ ਬੱਚੇ ਦਾ ਫੋਨ ਦਿੱਤਾ ਜਾਵੇ ਆ ਜਗਦੀਪ ਸਿੰਘ ਹੈ ਜੀ ਮੇਰਾ ਭਤੀਆ ਲੱਗਦਾ ਜੀ ਥਾਣੇ ਤੇ ਲੱਗੋਂ ਦੇ ਆਉਂਦੇ ਆ ਇਹ ਚਾਰ ਮੁੰਡੇ ਇਹ ਨਾਲ ਤੇ ਚੌਂ ਮੁੰਡਿਆਂ ਦੇ ਧੱਕਾ ਲਾਉਂਦੇ ਮੋਟਰ ਤੇ ਨੂੰ ਸਾਈਕਲ ਨੂੰ ਇਹਨਾਂ ਦਾ ਸਾਈਕਲ ਪੈਂਚਰ ਹੋਇਆ ਸੀ ਟਾਇਰ ਪੈਂਚਰ ਹੋਇਆ ਸੀ ਤੇ ਪੈਂਚਰ ਲਵਾਉਣ ਵਾਸਤੇ ਆਉਂਦੇ ਆ ਨੇਟੇ ਕੋ ਸਾਈਕਲ ਦਾ ਉਹਨਾਂ ਨੇ ਮੁੰਡਿਆਂ ਨੇ ਮਿਲ ਕੇ ਮੋਬਾਈਲ ਖੋ ਕੇ ਉਸ ਵੇਲੇ ਭੱਜ ਕੇ ਮੁੰਡੇ ਪਤਾ ਨਹੀਂ ਲੱਗਾ ਕਿੱਧਰ ਨੂੰ ਆ ਗਏ ਜਿਹੜੇ ਮੁੰਡਿਆਂ ਨੂੰ ਇਹ ਧੱਕਾ ਲਾਇਆ ਉਹ ਹੀ ਲੱਗੇ ਉਹ ਹੀ ਲੱਗੇ ਮੋਬਾਈਲ ਦਾ ਖੋ ਕੇ ਜਦ ਮੈਨੂੰ ਮਾਰਤਾ ਕਹਿੰਦਾ ਅੰਦਰ ਮੈਂ ਵੜ ਗਿਆ ਕੋ ਕੇ ਬੜਾ ਆਪਾਂ ਤੁਹਾਨੂੰ ਉਸੜ ਬੁਲਾਇਆ ਆਣ ਕੇ ਤੇ ਪਥਾਣੇ ਆ ਗਏ ਥਾਣੇ ਆਲੇ ਥਾਣੇ ਵਾਲੇ ਕਹਿੰਦੇ ਕੋਈ ਨਹੀਂ ਲੱਭਦਾ ਬੰਦੇ ਐਂਡੀ ਕਾਪ ਨੂੰ ਮੋਬਾਈਲ ਕੋ ਆ ਗਿਆ ਮੱਤਾ ਡਿਪੁੱਤਰ ਕਾਸਤਾ ਕੀ ਮਾਮਲਾ ਇਦਾਂ ਜੀ ਇੱਕ ਜਗਦੀਪ ਸਿੰਘ ਸਨ ਉਹ ਬਲਜੀਤ ਸਿੰਘ ਨੇ ਇੱਕ ਜਸਤੇ ਅਰਜ਼ੀ ਦਰਖਾਸਤ ਨੂੰ ਪ੍ਰਾਪਤ ਹੋਈ ਆ ਇਹ ਦਰਖਾਸਤ ਦੇ ਵਿੱਚ ਉਹਨੇ ਜੋ ਦੱਸਿਆ ਅਸੀਂ ਇੱਥੇ ਇਨਵੈਸਟੀਗੇਸ਼ਨ ਕਰਕੇ ਤੇ ਇਮੀਡੀਟ ਐਕਸ਼ਨ ਕਰਾਂਗੇ ਇਹ ਸਰੋ ਕੇ ਨਾ ਮੈਂ ਬੰਦੇ ਪੇਸ਼ ਆਂਦਾ ਹਾਂ ਠੀਕ ਹੈ ਅਸੀਂ ਉਹਦੀ ਉਹਨੂੰ ਉਹਦੀ ਹੈਲਪ ਲੈ ਕੇ ਤੇ ਆਪਣੇ ਟੈਕਨੀਕਲ ਤਰੀਕੇ ਵਰਤ ਕੇ ਵੀ ਇਹਨੂੰ ਸੌਲਵ ਕਰਾਂਗੇ ਇਮੀਡੀਏਟਲੀ